ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਲ ਵਿੱਚ ਸ਼ਿਕਾਰ ਖੇਡਣ ਗਏ। ਉਹਨਾਂ ਦੇ ਨਾਲ ਦੋ ਰਾਜੇ ਵੀ ਗਏ, ਜਿਨ੍ਹਾਂ ਦੇ ਨਾਮ ਰਾਜਾ ਫਤਿਹ ਸ਼ਾਹ ਤੇ ਮੇਦਨੀ ਪ੍ਰਕਾਸ਼ ਸੀ। ਜਦ ਆਪ ਬਹੁਤ ਸਾਰੇ ਜਾਨਵਰਾਂ ਦਾ ਸ਼ਿਕਾਰ ਕਰਕੇ ਵਾਪਸ ਆ ਰਹੇ ਸੀ ਤਾਂ ਇੱਕ ਪਹਾੜੀਏ ਨੇ ਆਪ ਜੀ ਨੂੰ ਦੱਸਿਆ ਕਿ ਇੱਥੇ ਜੰਗਲ ਵਿੱਚ ਬੜਾ ਖੂਨੀ ਸ਼ੇਰ ਰਹਿੰਦਾ ਹੈ, ਜਿਸ ਨੇ ਅਨੇਕਾਂ ਪਸ਼ੂ ਮਾਰ ਖਾਏ ਹਨ। ਫਿਰ ਗੁਰੂ ਜੀ ਨੂੰ ਉਹ ਪਹਾੜੀਆ ਇੱਕ ਸੰਘਣੇ ਜੰਗਲ ਵਿੱਚ ਲੈ ਗਿਆ। ਗੁਰੂ ਜੀ ਨੇ ਸ਼ੇਰ ਦੇ ਟਿਕਾਣੇ ਨੂੰ ਆਪਣੇ ਯੋਧਿਆਂ ਨਾਲ ਘੇਰਾ ਪਾ ਲਿਆ ਅਤੇ ਆਪ ਕੁਝ ਯੋਧਿਆਂ ਨਾਲ ਸ਼ੇਰ ਦੀ ਭਾਲ ਕਰਨ ਲੱਗੇ। ਸ਼ੇਰ ਨੇ ਜਦੋਂ ਘੋੜਿਆਂ ਦੇ ਸੁੰਮਾਂ ਅਤੇ ਸ਼ਿਕਾਰੀਆਂ ਦੇ ਹੰਗੂਰੇ ਦੀ ਆਵਾਜ਼ ਸੁਣੀ ਤਾਂ ਉਹ ਭਵਕਾਂ ਮਾਰਦਾ ਹੋਇਆ ਉੱਠ ਖੜ੍ਹਾ ਹੋਇਆ। ਗੁਰੂ ਜੀ ਨੇ ਆਪਣੇ ਸਾਰੇ ਪਹਾੜੀ ਰਾਜਿਆਂ ਦੇ ਯੋਧਿਆਂ ਨੂੰ ਲਲਕਾਰਿਆ ਕਿ ਕੋਈ ਜਿਹੜਾ ਸੂਰਮਾ ਇਸ ਸ਼ੇਰ ਨੂੰ ਢਾਲ ਤਲਵਾਰ ਨਾਲ ਮਾਰੇਗਾ, ਅਸੀਂ ਉਸ ਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ। ਗੁਰੂ ਜੀ ਦੀ ਲਲਕਾਰ ਸੁਣ ਕੇ ਜਦ ਕੋਈ ਯੋਧਾ ਸ਼ੇਰ ਨੂੰ ਮਾਰਨ ਵਾਸਤੇ ਅੱਗੇ ਨਾ ਹੋਇਆ ਤਾਂ ਗੁਰੂ ਜੀ ਘੋੜੇ ਤੋਂ ਉਤਰ ਕੇ ਢਾਲ ਤਲਵਾਰ ਫੜ ਕੇ ਆਪ ਸ਼ੇਰ ਨੂੰ ਲਲਕਾਰ ਮਾਰ ਕੇ ਉਸ ਦੇ ਸਾਹਮਣੇ ਜਾ ਹੋਏ। ਤਦ ਸ਼ੇਰ ਨੇ ਭਵਕ ਮਾਰ ਕੇ ਆਪ ਜੀ ਉੱਪਰ ਛਾਲ ਮਾਰੀ ਤਾਂ ਆਪ ਜੀ ਨੇ ਝੱਟ ਹੀ ਸਿੰਘ ਆਸਣ ਲਾ ਕੇ ਖੱਬੇ ਹੱਥ ਨਾਲ ਢਾਲ ਸ਼ੇਰ ਦੇ ਅੱਗੇ ਕਰ ਦਿੱਤੀ ਅਤੇ ਸੱਜੇ ਹੱਥ ਨਾਲ ਤਲਵਾਰ ਵਾਹ ਕੇ ਉਸ ਦਾ ਪੇਟ ਚਾਖ ਦਿੱਤਾ। ਸ਼ੇਰ ਧਰਤੀ ਉੱਤੇ ਡਿੱਗ ਪਿਆ, ਜਿਸ ਨੂੰ ਵੇਖ ਕੇ ਸਾਰੇ ਯੋਧੇ ਅਤੇ ਦੋਵੇਂ ਰਾਜੇ ਪ੍ਰਸੰਨਤਾ ਨਾਲ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਉਸ ਉਪਰੰਤ ਗੁਰੂ ਜੀ ਨੇ ਸਭ ਨੂੰ ਦੱਸਿਆ ਕਿ ਇਸ ਸ਼ੇਰ ਦਾ ਮਨੁੱਖ ਜਨਮ ਪਾਂਡਵਾਂ ਦੀ ਕੁੱਲ ਵਿੱਚੋਂ ਹੋਇਆ ਸੀ। ਕੌਰਵਾਂ ਨਾਲ ਯੁੱਧ ਸਮੇਂ ਇਸ ਨੇ ਕਈ ਯੋਧਿਆਂ ਨੂੰ ਵਲ ਛਲ ਨਾਲ ਮਾਰਿਆ, ਜਿਸ ਕਰਕੇ ਇਸ ਨੂੰ ਕਈ ਤਾਪਸੀ ਜੂਨਾਂ ਭੋਗ ਕੇ ਸ਼ੇਰ ਦੀ ਜੂਨ ਮਿਲੀ। ਹੁਣ ਸਾਡੇ ਤੋਂ ਮਰਨ ਕਰਕੇ ਇਸ ਦਾ ਜਨਮ ਮਰਨ ਮਿਟ ਗਿਆ ਹੈ। ਇਸ ਵਾਰਤਾ ਨੂੰ ਸੁਣ ਕੇ ਸਾਰੇ ਸਮਾਜ ਨੇ ਬੜੀ ਅਚਰਜਤਾ ਪ੍ਰਗਟ ਕੀਤੀ।